ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੂਰ ਤੇ ਲਾਈ ਮੜੀ।
ਆ ਜਾ ਬੇਟੇ, ਉਰਾਂ ਆ ਜਾ ਇੱਕ ਮਿੰਟ, ਲੰਗਦਾ ਨਾਲ ਹੋ।
ਇੱਕ ਇੱਕ ਮਿੰਟ ਬੋਲਣਾ।
ਦੂਰ ਤੇ
ਲੈ ਉਰਾਂ ਲੈ ਬੇਟੇ।
ਅੱਗ ਲਾਓ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਮੁੱਦਾ ਪੂਰੇ ਪੰਜਾਬ ਦੇ ਵਿੱਚ ਭਖਿਆ ਹੋਇਆ ਕਿ ਇੱਕ ਬੁਖਲਾਹਟ ਦੇ ਵਿੱਚ ਆ ਕੇ ਜਿਹੜਾ ਕਾਂਗਰਸ ਦਾ ਪੰਜਾਬ ਪ੍ਰਧਾਨ ਆ ਰਾਜਾ ਵੜਿੰਗ, ਜਿਹਦੀ ਜ਼ਬਾਨ ਤਿਲਕ ਗਈ ਹੈ, ਜਿਹਨੇ ਵਾਲਮੀਕ ਮਜ਼੍ਹਬੀ ਐਸਸੀ ਭਾਈਚਾਰੇ ਦੇ ਉੱਤੇ ਟਿੱਪਣੀ ਕੀਤੀ ਹੈ, ਉਹਦਾ ਰੋਸ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਹੈ। ਔਰ ਅੱਜ ਅਸੀਂ ਜ਼ਿਲ੍ਹਾ ਦਫ਼ਤਰ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਰਤ ਵਾਲਮੀਕੀ ਤੀਰਥ ਵੱਲੋਂ ਸਮੁੱਚੀ ਟੀਮ, ਨੌਜਵਾਨ ਸਾਰੇ ਆਗੂ ਤੇ ਮੇਰੇ ਨਾਲ ਨਰੇਗਾ ਫਰੰਟ ਪੰਜਾਬ ਪ੍ਰਧਾਨ ਅਜੈਬ ਸਿੰਘ ਜੀ ਬਠੋਈ, ਅਸੀਂ ਇਸ ਗੱਲ ਦਾ ਰੋਸ ਕਰਦੇ ਹਾਂ ਕਿ ਜਿਹੜੀ ਉਹਦੀ ਜ਼ੁਬਾਨ ਪਿਛਲੀ ਆ, ਜਿਹਨੇ ਕਦੇ ਸਾਡੇ ਜਿਹੜਾ ਬੂਟਾ ਸਿੰਘ ਹੈ, ਬੜਾ ਮਾਣਯੋਗ ਹੈ, ਸਾਡੇ ਪੰਜਾਬ ਦਾ ਇੱਕ ਲੀਡਰ ਰਿਹਾ, ਅੱਠ ਵਾਰੀ ਐਮਪੀ ਰਿਹਾ, ਗਵਰਨਰ ਦੇ ਅਹੁਦੇ ਤੇ ਰਿਹਾ ਤੇ ਐਸਸੀ ਕਮਿਸ਼ਨ ਦਾ ਮੈਂਬਰ ਰਿਹਾ, ਤੇ ਉਹ ਕਹਿੰਦਾ ਕਿ ਉਹਦਾ ਰੰਗ ਕਾਲਾ ਸੀ, ਉਹ ਪੱਠੇ ਵੱਢਣ ਵਾਲਾ ਸੀ, ਤੇ ਉਹਨੇ ਕਮੈਂਟ ਕੀਤਾ ਹੈ, ਸਰੇਆਮ ਜਾਤੀ ਤੇ ਕਮੈਂਟ ਕੀਤਾ। ਅੱਜ ਅਸੀਂ ਉਹਦਾ ਜਲੂਸ ਕੱਢਣ ਲੱਗੇ ਹਾਂ। ਅੱਜ ਸਿਰਫ ਅਸੀਂ ਪਟਿਆਲੇ ਦੇ ਵਿੱਚ ਜਲੂਸ ਕੱਢਿਆ ਹੈ ਔਰ ਜੇਕਰ ਉਹਨੇ ਵਾਲਮੀਕੀ ਤੀਰਥ ਤੇ ਜਾ ਕੇ ਮਾਫੀ ਨਾ ਮੰਗੀ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਸਮੂਹ ਸਮਾਜਿਕ ਧਾਰਮਿਕ ਅੰਬੇਡਕਰ ਜਥੇਬੰਦੀਆਂ ਨੂੰ ਨਾਲ ਲੈ ਕੇ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਪੁਤਲੇ ਸਾੜਾਂਗੇ ਤੇ ਰਾਜੇ ਵੜਿੰਗ ਨੂੰ ਜਿੱਥੇ ਵੀ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਦੇ ਵਿੱਚੋਂ ਪ੍ਰਚਾਰ ਕਰੂਗਾ, ਇਹਦਾ ਜਾ ਕੇ ਘਿਰਾਓ ਕਰਾਂਗੇ। ਔਰ ਅਸੀਂ ਮਾਨਯੋਗ ਮੁੱਖ ਮੰਤਰੀ ਨੂੰ, ਮਾਨਯੋਗ ਐਸਸੀ ਕਮਿਸ਼ਨ ਪੰਜਾਬ ਨੂੰ, ਜਿਨ੍ਹਾਂ ਨੇ ਨੋਟਿਸ ਲਿਆ, ਅਸੀਂ ਬੇਨਤੀ ਕਰਦੇ ਹਾਂ ਕਿ ਇਸ ਦਾ ਇਹਦਾ ਜਿਹੜਾ ਮੈਂਬਰਸ਼ਿਪ ਐਮਪੀ ਦੀ ਉਹ ਖਾਰਜ ਕਰਾਓ ਤੇ ਇਹਨੂੰ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਹਨੂੰ ਬਾਹਰ ਕੱਢੋ, ਤਾਂ ਜੋ ਸਮਾਜ ਦੇ ਵਿੱਚ ਜਿਹੜਾ ਰੋਸ ਹੈ ਉਹ ਰੋਸ ਖਤਮ ਕੀਤਾ ਜਾਵੇ, ਕਿਉਂਕਿ ਸਮਾਜ ਨੂੰ ਇਹ ਗਲਤ ਬੋਲਿਆ। ਔਰ ਮੈਂ ਦੱਸਣਾ ਚਾਹੁੰਦਾ ਰਾਜੇ ਵੜਿੰਗ ਨੂੰ ਕਿ ਤੂੰ ਕਹਿੰਦਾ ਸੀਗਾ ਨਾ ਕਿ ਅਸੀਂ ਇਹਨੂੰ ਗ੍ਰਹਿ ਮੰਤਰੀ ਬਣਾਇਆ ਜਿੱਥੇ ਅਮਿਤ ਸ਼ਾਹ ਬੈਠਾ, ਤਾਂ ਇਹ ਨਹੀਂ ਬਣਾਇਆ, ਤੇਰੀ ਕਾਂਗਰਸ ਪਾਰਟੀ ਨੇ ਨਹੀਂ ਬਣਾਇਆ। ਉਹ ਆਪਣੀ ਕੁਆਲਿਟੀ ਨਾਲ, ਆਪਣੀ ਡਿਗਰੀ ਨਾਲ, ਕਿਉਂਕਿ ਉਹਦੀ ਪੀ ਐਚ ਡੀ ਕਰੀ ਸੀ। ਕਦੇ ਤੁਸੀਂ ਚੰਨੀ ਤੇ ਕਮੈਂਟ ਕਰਦੇ ਹੋ, ਤੁਹਾਡੇ ਬਾਜਵਾ ਜਾਂ ਤੂੰ ਜਾਂ ਜਾਖੜ ਸਾਹਿਬ, ਅਸੀਂ ਕਹਿਣਾ ਚਾਹੁੰਦੇ ਜਿਹੜਾ ਸਾਡੇ ਨਾਲ ਖੇਹਾ ਉਹਦਾ ਕੱਖ ਨਾ ਰਿਹਾ। ਅੱਜ ਤੇਰਾ ਜਲੂਸ ਕੱਢਾਂਗੇ ਔਰ ਪੂਰੇ ਪੰਜਾਬ ਦੇ ਵਿੱਚ ਕੱਢਾਂਗੇ, ਪਾਰਟੀ ਦਾ ਵੀ ਕੱਢਾਂਗੇ ਤੇ ਰਾਜੇ ਵੜਿੰਗ ਦਾ ਵੀ ਕੱਢਾਂਗੇ।
ਸਤਿਕਾਰਯੋਗ ਪੰਜਾਬ ਵਾਸੀਓ, ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ
ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਪੰਜਾਬ ਪ੍ਰਧਾਨ ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਤਿਕਾਰਯੋਗ ਸਾਥੀਓ, ਜੋ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਸਾਡੇ ਵਾਲਮੀਕੀ ਸਮਾਜ ਬਾਰੇ ਟਿੱਪਣੀ ਕੀਤੀ ਹੈ, ਅਪਸ਼ਬਦ ਬੋਲੇ ਨੇ, ਨਰੇਗਾ ਵਰਕਰ ਫਰੰਟ ਔਰ ਪੂਰਾ ਐਸਸੀ ਭਾਈਚਾਰਾ ਉਸ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਔਰ ਵਿਰੋਧਤਾ ਕਰਦਾ। ਅੱਜ ਪੂਰੇ ਪੰਜਾਬ ਦੇ ਵਿੱਚ ਇਸ ਗੱਲ ਦਾ ਅਫਸੋਸ ਹੈ, ਰੋਸ਼ ਹੈ ਲੋਕਾਂ ਦੇ ਵਿੱਚ ਕਿ ਐਸਸੀ ਭਰਾ ਕਿਸੇ ਵੀ ਫੀਲਡ ਦੇ ਵਿੱਚ ਅੱਜ ਚੀਫ ਜਸਟਿਸ ਆਫ ਇੰਡੀਆ ਜੇ ਸਾਡਾ ਜੱਜ ਬਣਿਆ, ਚਾਹੇ ਕੋਈ ਕਿਸੇ ਵੀ ਉੱਚ ਅਹੁਦੇ ਤੇ ਹੈ, ਅੱਜ ਇਹ ਜਾਤ ਹੰਕਾਰੀ ਲੋਕ ਉਹਨਾਂ ਤੇ ਟਿੱਪਣੀ ਕਰਦੇ ਨੇ, ਅਪਸ਼ਬਦ ਬੋਲਦੇ ਨੇ, ਕਦੇ ਉਹਨਾਂ ਨੂੰ ਪੁੱਠਾ ਬੋਲਦੇ ਨੇ, ਚਾਹੇ ਉਹ ਕਿਸੇ ਪਾਰਟੀ ਦੇ ਵਿੱਚ ਲੀਡਰ ਹੈ, ਇਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਸੋ ਅਸੀਂ ਕਹਿਣਾ ਚਾਹੁੰਦੇ ਹਾਂ, ਜਿਨ੍ਹਾਂ ਤੁਸੀਂ ਇਹਨਾਂ ਐਸਸੀ ਸਮਾਜ ਨੂੰ ਬੋਲਦੇ ਹੋ, ਇਹਨਾਂ ਦੇ ਵਿੱਚ ਕੁਆਲਿਟੀ ਹੈ, ਇਹ ਆਪਣੇ ਲੈਵਲ ਤੇ ਆਪਣੇ ਦਮ ਤੇ ਉੱਚ ਅਹੁਦਿਆਂ ਤੇ ਬੈਠੇ ਨੇ। ਤੁਸੀਂ ਇਹਨਾਂ ਨੂੰ ਬਣਾਉਣ ਵਾਲੇ ਨਹੀਂ, ਇਹ ਆਪਣੀ ਕੁਆਲਿਟੀ ਨਾਲ ਬਣੇ ਨੇ, ਚਾਹੇ ਕੋਈ ਕਿਤੇ ਵੀ ਬੈਠਾ, ਪਰ ਇਹ ਲੋਕ ਉਹਨਾਂ ਨੂੰ ਹਮੇਸ਼ਾ ਟਾਰਗੇਟ ਕਰਦੇ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਜਿਹੜੇ ਨੇ ਪਾਰਟੀਆਂ ਦੇ ਲੀਡਰ ਨੇ, ਅਗਰ ਤੁਸੀਂ ਐਸਸੀ ਸਮਾਜ ਨੂੰ ਟਾਰਗੇਟ ਕਰੋਗੇ ਤਾਂ ਇਹ ਸਮਾਜ ਤੁਹਾਨੂੰ ਸਬਕ ਸਿਖਾਉਣ ਲਈ ਤਿਆਰ ਹੈ। ਹਰ ਸਮੇਂ ਵਾਲਮੀਕੀ ਸਮਾਜ, ਰਵਿਦਾਸੀਆ ਭਾਈਚਾਰਾ, S C B C, schedule caste, schedule tribe ਕਦੇ ਵੀ ਸਮਾਜ ਪ੍ਰਤੀ ਟਿੱਪਣੀ ਬਰਦਾਸ਼ਤ ਨਹੀਂ ਕਰਨਗੇ। ਔਰ ਮੈਂ ਲਾਸਟ ਦੇ ਵਿੱਚ ਸਾਡੇ ਐਸਸੀ ਸਮਾਜ ਦੇ ਲੀਡਰਾਂ ਨੂੰ ਬੇਨਤੀ ਕਰਦਾ, ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਨੇ, ਚਾਹੇ ਉਹ ਅਕਾਲੀ ਦਲ ਦੇ ਵਿੱਚ ਨੇ, ਚਾਹੇ ਉਹ ਬੀਜੇਪੀ ਦੇ ਵਿੱਚ ਨੇ, ਸਾਰਿਆਂ ਨੂੰ ਬੇਨਤੀ ਹੈ ਭਰਾਵੋ, ਇਹਨਾਂ ਦੀ ਕਠਪੁਤਲੀ ਨਾ ਬਣੋ, ਉਹਨਾਂ ਦੇ ਚਮਚੇ ਨਾ ਬਣੋ। ਤੁਹਾਡੇ ਸਮਾਜ ਨੂੰ ਟਾਰਗੇਟ ਕਰਦੇ ਨੇ, ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰੋ। ਜੇ ਤੁਸੀਂ ਸਮਾਜ ਤੋਂ ਫਾਇਦਾ ਲੈਣਾ ਨਹੀਂ, ਸਮਾਜ ਆਉਣ ਵਾਲੇ ਸਮੇਂ ਦੇ ਤੁਹਾਡੇ ਪਿੰਡ ਬਣਦੇ ਤੁਹਾਡੇ ਜੁੱਤੀਆਂ ਮਾਰੂਗਾ, ਕਿਉਂਕਿ ਇਹਨਾਂ ਨੇ ਹਮੇਸ਼ਾ ਸਾਡੇ ਲੋਕਾਂ ਨੂੰ ਪੁੱਠੇ ਬੋਲਿਆ, ਟਾਰਗੇਟ ਕਰਦੇ ਨੇ। ਸੋ ਸਾਥੀਓ, ਤਕੜੇ ਹੋ ਕੇ ਆਪਣੀ ਸ਼ਕਤੀ ਆਪ ਪਛਾਣੋ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਇਸ ਦੇਸ਼ ਦੀ ਰਾਜ ਸੱਤਾ ਆਪਣੇ ਹੱਥਾਂ 'ਚ ਲਓ। ਇਹ ਲੋਕ ਤੁਹਾਨੂੰ ਇਸੇ ਤਰ੍ਹਾਂ ਤੰਗ ਕਰਦੇ ਰਹਿਣਗੇ। ਜਦੋਂ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਮੰਨ ਲਈ ਤਾਂ ਦੁਨੀਆ ਦੇ ਵਿੱਚ ਦਲਿਤਾਂ ਤੇ ਐਸਸੀ ਬੀਸੀ ਸਮਾਜ ਤੇ ਅਤਿਆਚਾਰ ਨਹੀਂ ਹੋਣੇ। ਤੋਂ ਅਸੀਂ ਲਾਸਟ ਦੇ ਵਿੱਚ ਫਿਰ ਕਹਿਣਾ ਚਾਹੁੰਦੇ ਹਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੂੰ, ਅਗਰ ਤੂੰ ਗਲਤੀ ਕੀਤੀ ਹੈ ਤਾਂ ਭਗਵਾਨ ਵਾਲਮੀਕੀ ਤੀਰਥ ਤੇ ਜਾ ਕੇ ਇਸ ਦੀ ਮਾਫੀ ਮੰਗੇ, ਤਾਂ ਤੈਨੂੰ ਸਮਾਜ ਮਾਫ ਕਰੂਗਾ, ਨਹੀਂ ਪੂਰੇ ਪੰਜਾਬ ਦੇ ਵਿੱਚ ਐਸਸੀ ਸਮਾਜ ਹਰ ਸ਼ਹਿਰ 'ਚ ਹਰ ਗਲੀ 'ਚ ਤੇਰੇ ਪੁਤਲੇ ਫੂਕਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਔਰ ਲਾਸਟ ਦੇ
ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਲਾਸਟ ਦੇ ਵਿੱਚ ਬੇਨਤੀ ਕਰੂੰਗਾ ਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਉੱਥੇ ਤੁਹਾਡੇ ਸਮਾਜ ਦੀ ਸ਼ੇਰਨੀ ਹਰਵਿੰਦਰ ਕੌਰ ਉਸਮਾ ਜੀ ਹੈ। ਜਿੱਥੇ ਰਾਜਾ ਵੜਿੰਗ ਮਿਲਦਾ, ਉਹਦੇ ਛੱਤਰਾਂ ਦਾ ਹਾਰ ਪਾ ਕੇ ਉਹਨੂੰ ਕੱਢੋ ਤਰਨ ਤਾਰਨ ਦੇ ਵਿੱਚੋਂ, ਉਹਨੂੰ ਪ੍ਰਚਾਰ ਨਾ ਕਰਨ ਦਿਓ ਔਰ ਕਾਂਗਰਸ ਪਾਰਟੀ ਨੂੰ ਉੱਥੇ ਬਿਲਕੁਲ ਨਕਾਰ ਦਿਓ। ਹਰਵਿੰਦਰ ਕੌਰ ਉਸਮਾ ਜੀ ਦੇ ਹੱਕ ਦੇ ਵਿੱਚ ਵੋਟ ਪਾਓ ਤਾਂ ਜੋ ਸਾਡੀ ਸ਼ੇਰਨੀ ਜਾ ਕੇ ਇਹੋ ਜਿਹੇ ਕੁੱਤਿਆਂ ਨੂੰ ਜਿਹੜੇ ਭੌਂਕਦੇ ਨੇ, ਇਹਨਾਂ ਦੇ ਨੱਥ ਪਾ ਸਕੇ। ਜੈ ਭੀਮ, ਜੈ ਭਾਰਤ।
ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਪ੍ਰਧਾਨ ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਂਗਰਸ ਪਾਰਟੀ ਮੁਰਦਾਬਾਦ, ਰਾਜਾ ਵੜਿੰਗ ਕੁੱਤਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੇ ਸਮਾਜ ਨੂੰ ਮਾੜਾ ਬੋਲਣ ਵਾਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ, ਦਲਿਤਾਂ ਨਾਲ ਖਹਿਣ ਵਾਲਾ ਕੁੱਤਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਨੂੰ ਮਾੜਾ ਬੋਲਣ ਵਾਲਾ ਰਾਜਾ ਵੜਿੰਗ ਮੁਰਦਾਬਾਦ।
ਸੋ ਸਾਥੀਓ, ਐਸਸੀ ਸਮਾਜ ਨਾਲ ਕਿਤੇ ਵੀ ਧੱਕਾ ਹੋਊਗਾ ਤਾਂ ਐਸਸੀ ਸਮਾਜ ਕਦੇ ਬਰਦਾਸ਼ਤ ਨਹੀਂ ਕਰੇਗਾ। ਜਿੱਥੇ ਹੱਕ ਸੱਚ ਦੀ ਗੱਲ ਹੈ, ਅਸੀਂ ਹਮੇਸ਼ਾ ਉਸ ਦੇ ਖਿਲਾਫ ਡਟ ਕੇ ਲੜਾਂਗੇ, ਆਵਾਜ਼ ਬੁਲੰਦ ਕਰਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਰੀ ਟ੍ਰੈਫਿਕ ਟ੍ਰੈਫਿਕ
ਚੱਲਦੀ ਰਹਿਣ ਦੀ, ਇੱਧਰ ਆ ਜਾਓ।
ਨਾ ਪਰਾਂ ਕਰ ਲੈਣ ਡੰਡੇ ਨਾਲ ਉੱਧਰ ਕਰ।
ਇਹਦੇ ਫੁੱਲ ਪਾਵਾਂਗੇ ਅਸੀਂ ਉੱਪਰ। ਮਾੜੇ ਇੱਕ ਵਾਰੀ ਟ੍ਰੈਫਿਕ ਕਢਾ ਦੋ ਨਾਲ ਹੀ
ਕੀ ਕਰਨਾ ਡੰਡੇ ਨਾਲ? ਉਹ ਗੇਰਾਂਗੇ ਇਹਨੂੰ ਭੈਣ ਦੇ ਨਾਲ ਇੱਧਰ।
ਲਿਆਓ ਡੰਡਾ ਲਿਆ ਤੇ ਫੁੱਲ ਪਾਈਏ ਯਾਰ।
ਆ ਲੋ ਜੀ, ਲਓ ਜੀ ਡੰਡਾ ਲਓ ਜੀ। ਆਸਾ ਜਾਮ ਲੱਗ ਗਿਆ। ਬੋਲਣਾ ਜਾਮ ਲਵਾ ਦੇਣਾ ਇਹਦਾ ਵੀ ਪੁਤਲਾ ਫੂਕ ਦੇਣਾ ਇਹ। ਕੱਢ ਲੈ, ਕੱਢ ਲੈ।
ਚੱਲ ਕਢਾ ਦੋ ਪਹਿਲਾਂ ਟ੍ਰੈਫਿਕ ਕਢਾ ਦੋ, ਫੜ ਜੋ ਲੈ।
ਆ ਫੈਂਕ ਦੇ ਚੱਕ ਕੇ ਆ ਚੱਕ ਤੇ ਚੱਕ ਕੇ ਡੰਡਾ ਲਿਆ, ਕਿੱਥੇ ਆ?
ਇਹ ਜਵਾਕ ਨਹੀਂ ਹੈਗਾ ਕੋਈ ਮੂਤ ਕਰਾ ਦੀ ਉੱਪਰ।
ਜੋ ਪਿਆ ਡੰਡਾ ਤੇ
ਲੈ ਫੜਾ।
ਜਵਾਕ ਨਹੀਂ ਹੈਗਾ ਮਿੱਠੂ, ਮਿੱਠੂ ਕਰਦੇ ਯਾਰ, ਤੂੰ ਤਾਂ ਜਵਾਕ ਹੀ ਗਿਆ।
ਕਰਦੀ।
ਮੈਂ ਕਿਹਾ ਮੂਤ ਕਰਾ ਦਈਏ ਸਾਡੇ ਉੱਪਰ।
ਉਧਰ ਅੱਗ ਨਾ ਲੱਗ ਜੇ ਉਸ ਨੂੰ।
ਆ ਨਾਲ ਦੀ ਨਾਲ ਇਹਦੇ ਫੁੱਲ ਪਾਉਣ ਲੱਗੇ ਜੀ ਗੰਦੇ ਨਾਲੇ ਦੇ ਵਿੱਚ। ਆ ਦੇਖ ਲਈ ਸਮਾਜ ਨਾਲ ਖਹਿਣ ਦਾ ਨਤੀਜਾ ਰਾਜੇ ਵੜਿੰਗ। ਜਿੱਦਣ ਕਿਤੇ ਟੱਕਰ ਗਿਆ ਨਾ, ਤੈਨੂੰ ਪਤਾ ਲੱਗ ਜੂਗਾ ਵੀ ਵਾਲਮੀਕੀਆਂ ਦਾ ਖਹਿਣ ਦਾ, ਰਵਿਦਾਸੀਆਂ ਦਾ ਖਹਿਣ ਦਾ ਨਤੀਜਾ ਕੀ ਹੁੰਦਾ।
ਇਹਨਾਂ ਨੂੰ ਅੱਗ ਨਾ ਲੱਗ ਜੇ।
ਪਾਣੀ ਨਹੀਂ ਇਹਦੇ ਉੱਤੇ ਤਾਂ ਮੂਤ ਕਰਾਂਗੇ ਜੀ ਅਸੀਂ, ਪਾਣੀ ਤਾਂ ਇਹਨੂੰ ਦੇਣਾ ਨਹੀਂ ਕੰਜਰ ਨੂੰ। ਲੱਗ ਜਾਣ ਦੇ ਤੇ ਬਸ
ਨਾਲੇ ਹਿਸਾਬ ਹੋ ਜੇ ਉਹਦੇ ਤੇ। ਬੜਾਈ ਕਰ। ਠੇਕੇਦਾਰ ਇੱਧਰ ਆਇਓ। ਹਾਂ।
ਅੱਜ ਤਾਂ ਨਾਲੇ ਜੋ ਫੂਕ ਜੇ ਸਾਰਾ ਕੱਖ ਜਾ ਮਾਸੀ ਰੌਣਕ ਲੱਗ ਗਈ ਨਾ।